ਸਤਨਾਮ ਸ੍ਰੀ ਵਾਹਿਗੁਰੂ ਜੀ ਰਹਿਰਾ ਸਾਹਿਬ ਕੋ ਕਾਰ ਸਤਿਗੁਰ ਪ੍ਰਸਾਦ ਸ਼ਲੋਕ ਮਹਲਾ ਪਹਿਲਾ ਦੁਖਦਾਰੂ ਸੁਖ ਰੋਗ ਪਿਆ ਜਾ ਸੁਖ ਤਾਮ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰੰਤ ਨਾ ਜਾਈ ਲਖਿਆ ਰਹਾਉ ਜਾਤ ਮੇ ਜੋ ਜੋਤ ਮੇ ਜਾਤਾ ਅੰਕਲ ਕਲਾ ਪ੍ਰਪੂਰਿਆ ਤੂੰ ਸੱਚਾ ਸਾਹਿ ਉਸ ਇਤਸਾਲ ਲਿਓ ਜਨ ਕੀ ਤਿਸੋ ਪਾਰ ਪਿਆ ਕਹਨਾ ਨੇ ਕਰਤੇ ਕਿਆਂ ਬਾਤਾਂ ਜੋ ਕਿਸ਼ਕਰਣਾ ਸੋ ਕਰ ਰਹਾ ਸੋਦਰ ਰਾਗਾ ਸਾ ਮਹੱਲਾ ਪਹਿਲਾ ਏ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕੇ ਹਸੋ ਕਰਕੇ ਹਾਜਿਤ ਵੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸ਼ੰਕਾ ਕੇ ਤੇ ਤੇਰੇ ਗਾਵਣ ਹਾਰੇ ਕੇ ਤੇ ਤੇਰੇ ਰਾਗ ਪ੍ਰੀਤੋ ਕਹੀਆ ਕੇ ਤੇ ਤੇਰੇ ਗਾਵਣ ਹਾਰੇ ਗਾਵਣ ਤੁਧਨੋ ਪਵਨ ਪਾਣੀ ਵੈ ਸੰਦਰ ਗਾਵੇ ਰਾਜਾ ਧਰਮ ਦੁਆਰੇ ਗਾਵਣ ਤੁਧਨੋ ਚਿਤ ਗੁਕ ਲਿਖ ਜਾਣ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਧ ਨੂੰ ਇੰਦਰੀਂਦਰਾ ਸੁਣ ਬੈਠੇ ਦੇਵਤਿਆਂ ਅੰਦਰ ਨ ਲਗਾਵਣ ਤੁਧ ਨੂੰ ਸਿੱਧ ਸਮਾਦੀ ਅੰਦਰ ਗਾਵਣ ਤੁਧ ਨੂੰ ਸਾਧ ਵਿਚਾਰੈ ਗਾਵਣ ਤੁਧ ਨੂੰ ਜਤੀ ਸਦੀ ਸੰਤੋਖੀ ਗਾਵਣ ਤੁਧ ਨੂੰ ਵੀਰ ਕਰਾਰੈ ਗਾਵਣ ਤੁਧ ਨੂੰ ਪੰਡਤ ਪੜਨ ਰਖੀ ਸਰ ਜੋਗ ਜੋਗ ਵੇਦਾਨਾਲੈ ਗਾਵਨ ਤੁਧ ਨੂੰ ਓ ਨਿਆ ਮਨ ਮੋਹਨ ਸਰਗੋਮਜ ਪਿਆਲਾ ਗਾਵਨ ਤੁਧ ਨੂੰ ਰਤਨ ਉਪਾਏ ਤੇਰੇ 83 ਤੇਰੇ ਤਨ ਲੈ ਗਾਵਨ ਤੁਧ ਨੂੰ ਜੋਦਮਾ ਬਲਸੂਰਾ ਗਾਵਨ ਤੁਧ ਨੂੰ ਕਾਣੀ ਚਾਰੇ ਗਾਵਨ ਤੁਧ ਨੂੰ ਕੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ ਸਹੀ ਤੁਧ ਨੂੰ ਗਾਵਣ ਜੋ ਤੁਧ ਨੂੰ ਪਾਵਣ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧ ਨੂੰ ਗਾਵਣ ਜਿਵੇਂ ਜਿਤਨਾ ਆਵਨ ਨਾਨਕ ਆ ਵਿਚਾਰ ਸੋਈ ਜੋਈ ਜਦਾ ਸਾਹਿਬ ਸੱਚਾ ਸਾਚੀ ਨਾਹੀ ਹੈ ਭੀ ਹੋਸੀ ਜੈ ਨਾ ਜਸੀ ਰਜਨੋ ਜਿੰਨ ਰਜਾਈ ਰੰਗੀ ਰੰਗੀ ਪਾਤੀ ਕਰ ਕਰ ਜਿਨ ਸੀ ਮਾਇਆ ਜਿਨਿ ਉਪਾਈ ਕਰ ਕਰ ਦੇਖਾ ਕੀਤਾ ਆਪਣਾ ਜਉ ਦਿਸਦੀ ਵਡਿਆਈ ਜੋ ਦਿਸ ਭਾਗੈ ਸੋਈ ਕਰਸੀ ਪ੍ਰੁਕਮ ਨਾ ਕਰਣਾ ਜਾਈ ਸੋ ਪਾਤਸ਼ਾਹ ਸ਼ਾਹ ਪਾਤਸ਼ਾਹੇ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੁਣ ਬਿੱਡੋ ਆਖੇ ਸਭ ਕੋਏ ਕਿ ਬਡ ਵੱਡਾ ਡਾਟਾ ਹੋਏ ਕੀਮਤ ਪਾਇ ਨਾ ਕਿਹਾ ਜਾਏ ਕਹਿਣੇ ਵਾਲੇ ਤੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿ ਗਮੀਰਾ ਗੁਣੀ ਗਹੀਰਾ ਕੋਏ ਨਾ ਜਾਣੇ ਤੇਰਾ ਗਿਤਾ ਕੇ ਬੜ ਚੀਰਾ ਰਹੋ ਸਾਬ ਜੁਰਤ ਮਿਲ ਸੁਰਤ ਕਮਾਈ ਸਾਬ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗਰਹਾਈ ਕਹਿਣ ਨਾ ਜਾਏ ਤੇਰੇ ਤਿਲ ਬੜਿਆਈ ਸਾਬ ਸਤ ਸਾਬ ਤਬ ਸਾਬ ਚੰਗਿਆਈਆਂ ਸਿੱਧਾਂ ਪੁਰਖਾਂ ਕੀਆਂ ਬੜਿਆਈਆਂ ਤੁਧ ਬਿਨ ਸਦੀਕ ਨੇ ਨਾ ਪਾਈਆਂ ਕਰਮ ਮਿਲੇ ਨਾ ਠਾਕ ਰਹਾਇਆ ਆਕਣ ਵਾਲਾ ਕਿਆ ਵਿਚਾਰਾ ਸਿਫਤੀ ਪਰਦਰੇ ਪੰਡਾਰਾ ਜਿਸ ਤੂੰ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸੁਵਾਰਣ ਹਾਰਾ آسا یا کھا جیبا بس رہے مر ہے آخنے سو کی کیوں رہے میری مائے سچا ساحب سچ نی رہا سچ نام کی دل بڑے آئی آگ ہے قیمت نہیں پائی جے سب مل کے آخ پاہی ਵਡਾਣਾ ਹੋਵੇ ਘਾਟ ਨਾ ਜਾਏ ਨਾ ਹੋ ਮਰੀ ਨਾ ਹੋਵੇ ਸੋਗ ਦਿੰਦਾ ਰਹੇ ਨਾ ਚੁੱਕੇ ਭੋਗ ਗੁਨੇ ਹੋਰ ਨਹੀਂ ਕੋਏ ਨਾ ਕੋ ਆ ਨਾ ਕੋ ਹੋਏ ਜੇ ਵੜ ਆਪ ਦੇਵੜ ਤੇਰੀ ਨਾਤ ਜਿੰਦ ਨੂੰ ਕਰ ਕਾ ਕੀਤੀ ਰਾਤ ਕਸੰਬੀ ਸਾਰੇ ਤੇ ਕਮਜਾਦ ਨਾਨਕ ਨਾਮੇ ਬਾਸ ਨਾਦਰਾ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤਿਗੁਰ ਸਤਪੁਰਖ ਆਪਿ ਨੂੰ ਕਰੋ ਗੁਰਪਾਸ ਹਮ ਕੀ ਰੇ ਕਰਮ ਸਤਗੁਰ ਸਰਣਾਈ ਕਰਦੇ ਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਤਮਰੀ ਰਹਿ ਰਾਸ ਰਹਾਓ ਹਰ ਜਿੰਦਗੀ ਵੜਪਾਗ ਬਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾ ਸਹ ਮਿਲ ਸੰਗਤ ਗੁਣ ਪਰਗਾਸ ਜਿਨ ਹਰ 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 ਸਨਾਮ ਨਾ ਪਾਇਆ ਤੇ ਬਾਗ ਹੀ ਣਜੰਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਏ ਤ੍ਰਿਗਜੀਵ ਤ੍ਰਿਗਨਿਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਏ ਤਿਨ ਤੁਰਮਸ ਤਿਖਿ ਲਿਖਿਆ ਲਿਖਾਸ ਅੰਮ੍ਰਿਤ ਧਨ ਸਤ ਸੰਗਤ ਜੇ ਤਹਾਰਸ ਪਾਇਆ ਮਿਲਿ ਨਾਨਕ ਨਾਮ ਬਰਗਾਸ ਰਾਗੁ ਗੁਜਰੀ ਮਹੱਲਾ ਪੰਜਵਾ ਕਾਹਿਰੀ ਮਨ ਚਿਤ ਵੈ ਉਦਮ ਜਹਾ ਹਰ ਹਰ ਜੀਉ ਪ੍ਰਿਆਸ ਜਲ ਬਧਰਮੇ ਜੰਤੇ ਉਪਾਇ ਤਾ ਕਾਰਜ ਕਾਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੋ ਕੇ ਕਾਸ਼ਟ ਹਰਿਆ ਰਹੋ ਜਨਨ ਪਿਤਾ ਲੋਕ ਸੁਦਮੰਤਾ ਕੋਈ ਨਾ ਕਿਸ ਕੀ ਦਰਿਆ ਸਰ ਸਰ ਰਜ ਕੋ ਸੰਭਾਹਿ ਠਾ ਗੁਰ ਕਾਹਿ ਮਨ ਬਹੁ ਕਰਿਆ ਊੜੇ ਊੜਿਆ ਵੈਸੇ ਕੁਸਾਂ ਇਸ ਪਾਛੇ ਬਜਰੇਸ਼ ਰਿਆ ਦਿਨ ਕਮਣ ਖਲਾਵੇ ਕਮਣ ਚੁਗਾਵੇ ਮਨ ਮੇ ਸਿਮਰਨ ਕਰਿਆ ਸਭ ਨਿਧਾਨ ਦਾ 60 ਸਿਧਾਂਤ ਠਾਕੁਰ ਕਰਤਲ ਤਰਿਆ ਜਨ ਨਾਨਕ ਬਲਬਲ ਸਦ ਬਲ ਜਾਈਐ ਤੇਰਾ ਅੰਤ ਨ ਪਾਰ ਆਵਰਿਆ ਰਾਗਾ ਸਮਹਲਾ ਚੌਥਾ ਸੋ ਪਰਕੇ ਕੋ ਓੰਕਾਰ ਸਤਗੁਰ ਪ੍ਰਸਾਦ ਸੋ ਪਰਖ ਨਰਨਜਨ ਹਰ ਪਰਖ ਨਰਨਜਨ ਹਰਿ ਅਗਮ ਅਗਮ ਅਪਾਰ ਸਭ ਧਿਆਵੇ ਸਭ ਧਿਆਵੇ ਤੁਧ ਜੀ ਹਰ ਸੱਚਾ ਸਿਰਜਣਹਾਰਾ ਸਭ ਜੀ ਤੁਮਾਰੈ ਜੀ ਤੁਝਿਆ ਕਦ ਤਰਾ ਹਰਿ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਣ ਹਰ ਹਰਿਆਪੇਠਾ ਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂੰ ਕਟਕਟ ਅੰਦਰ ਸਰਬ ਨਿਰੰਤਰ ਜੇ ਹਰੇ ਕੋਪੁਰਖ ਸਮਾਣਾ ਇਕ ਦਾਤਾ ਇਕ ਪੇਖਾਰੀ ਜੀ ਸਭ ਦੇ ਰੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤੁਧ ਬਿਨ ਅਵਰ ਨਾ ਜਾਣਾ ਉਪਰ ਬ੍ਰਹਮ ਦੇ ਅੰਤ ਵਿੱਚ ਅੰਤ ਜੀ ਤੇਰੇ ਕਿਆਗੁਣ ਆਖ ਵਕਾਣਾ ਜੋ ਸੇਵੈ ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰਿ ਧਿਆਵੇ ਹਰਿ ਧਿਆਵੇ ਤੁਧ ਜੀ ਸੇ ਜਨ ਜੁਗ ਮੇ ਸੁਖ ਵਸੀ ਸੇ ਮੁਕਤ ਵੇ ਮੁਕਤ ਪਏ ਜਿਨ ਹਰਿ ਧਿਆਇਆ ਜੀ ਤਿਨ ਤੋਂ ਟੇਜਮ ਕੀ ਫਸੀ ਜਿਨ ਨਿਰਭਉ ਜਿਨ ਹਰਿ ਨਿਰਭਉ ਧਿਆਇਆ ਜੀ ਤਿਨ ਕਾ ਪਉ ਸਭੁ ਗੁਵਾਸੀ ਜਿਨ ਸੇਵਿਆ ਜਿਨ ਸੇਵਿਆ ਮੀਰਾ ਹਰਜੀਤ ਤੇ ਹਰ ਹਰ ਰੂਪ ਸੁਮਸੀ ਸੇ ਤਨ ਸੇ ਤਨ ਜਿਨ ਹਰਤਿਆ ਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤਨੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰਿ ਅਨਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਰੇ ਹਰ ਪੂਜਾ ਜੀ ਤਪ ਤਾ ਪੈ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬੋ ਸਿਮਰ ਸਾਸਤ ਜੀ ਕਰ ਕਰਿਆ ਘਟ ਕਰਮ ਕਰਨਤਾ ਤੇ ਭਗਤ ਜੇ ਭਗਤ ਪਲੈ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਤੂੰ ਆਦਿ ਪੁਰਖ ਆ ਬ੍ਰਹਮ ਪ੍ਰਕਰਤਾ ਜੀ ਤੁਧ ਜੇ ਵੜੇ ਵਰਣਾ ਕੋਈ ਤੂੰ ਜੁਗ ਜੁਗੇ ਕੋ ਸੰਦਾ ਸਦਾ ਤੂੰ ਏ ਕੋ ਜੀ ਤੂੰ ਨੇ ਚਲ ਕਰਤਾ ਸੋਈ ਤੁਦੇ ਆਪੇ ਪਾਵੈ ਸੋਈ ਵਰਤਾ ਜੀ ਤੂੰ ਆਪੇ ਕਰੇ ਸੋਈ ਤੁਦੇ ਆਪੈ ਸੜ ਸੋ ਪਾਈਨੀ ਤੁਦੇ ਆਪੈ ਸੜ ਜੇ ਸਭ ਗੋਈ ਜੰਨਾ ਨੇ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈਆ ਸਮਹਲਾ ਚੌਥਾ ਓ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਭਾਵੈ ਸੋਈ ਤਿਸੇ ਜੋ ਤੂੰ ਦੇ ਸੋਈ ਹੋਂ ਪਾਈ ਰਹਾ ਓ ਸਭ ਤੇਰੀ ਤੂੰ ਸਭ ਨਹੀਂ ਦਿਆਆ ਜਿਸ ਨੂੰ ਕਿਰਪਾ ਕਰਹਿ ਤੇ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਗਵਾਇਆ ਤੁਦਿਆ ਬੀ ਛੋੜਿਆ ਆਪ ਮਿਲਾਇਆ ਤੂੰਦਰਿਆ ਸਭ ਦੁਨੀਆ ਮਾਹੈ ਤੁਜ ਬਿੰਦੂ ਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿ ਜੋਗ ਮਿਲਿ ਮਿਛੋੜਿਆ ਸੰਜੋਗੀ ਮਿਲਿ ਸੁਨੋ ਤੂੰ ਜਣਾਏ ਸੋਈ ਜਨ ਜਾਣੇ ਹਰ ਗੁਣ ਸਦੀ ਆਖ ਬਕਾਣ ਜਿਨ ਹਰਿ ਜਿਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰਿ ਨਾਮ ਸਮਾਇ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਦੁਦ ਬਿੰਦੂ ਜਾਇ ਅਵਰਣਾ ਕੋਏ ਤੂੰ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਸਤਿ ਸਾਮਹਲਾ ਪਹਿਲਾ ਇਤ ਸਰਵਰਡੇ ਬਿਲੇ ਨਿਵਾਸੋਂ ਪਾਣੀ ਪਾਵਕ ਦਿਨੇ ਕੀਆ ਮੰਗਲ ਮੋ ਬਗਨੇ ਚਾਲੇ ਹਮ ਦੇਖਾ ਤਹਿਨੂ ਬਿਲੇ ਮਨੇਗ ਨਾ ਜੇ ਦਸ ਮੂਡ ਮਨਾ ਹਰ ਵਸਤਰੇ ਗੁਣ ਗਲਿਆ ਰਹਾ ਨਾ ਹੋ ਜਦੀ ਸਕੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪ੍ਰਣਬਤ ਨਾਨਕ ਦਿਨ ਕੀ ਸ਼ਰਣਾ ਜਿੰਦੂ ਨਾ ਹੀ ਵਿਸਰਿਆ ਸਮਹ ਲਾ ਪੰਜਵਾ ਤੇ ਪ੍ਰਾਪਤ ਮਾਨੁਕ ਦੇ ਹਰੀਆ ਗੋਬਿੰਦ ਮਿਲਣ ਕੀਏ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰੰਜਾਮ ਲਾਗ ਭਉ ਜਲ ਦੰਨ ਕੈ ਜਨਮ ਮ੍ਰਿਤਾ ਜਾਤ ਰੰਗ ਮੈ ਕਿ ਰਹਾਓ ਜਪ ਤਵ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਕੋਹ ਨਾਨਕ ਹਮ ਨੀਜ ਕਰਮਾ ਸ਼ਰਨ ਬਨੇ ਕੀ 라ਖੂ ਸਰਮਾ ਪਾਤਸ਼ਾਹੀ ਦਸਵੀਂ ਗਾਵੇ ਬਾਤ ਬੇਨਤੀ ਚੋ ਪਈ ਅਮ੍ਰਿ ਕਰੂ ਹਾ ਦਰੈ ਰੱਛਾ ਪੂਰਨ ਹੋਏ ਚਿਤ ਕੀ ਸ਼ਾ ਤਬ ਚਰਨ ਨਮਨ ਰਹੀ ਹਮਾਰਾ ਆਪਣਾ ਜਾਨ ਕਰੋ ਪ੍ਰਤਪਰ ਅਮਰੇ ਦੁਸ਼ਟ ਜਵੈ ਤੁਮ ਕਬੋ ਆਪ ਹਾਥ ਨੇ ਮੋਹੇ ਬਚਾਓ ਸੁਖੀ ਬਸੈ ਮੋਰੋ ਬਰਵਾਰਾ ਸੇਵਕ ਸਿਕ ਸਬੇ ਕਨ ਤਾਰਾ ਮੋਰ ਨ ਚਾਨੇ ਜੇ ਕਰ ਦੇ ਕਰਿਆ ਸਭ ਬੇਰਨ ਕੋ ਆ ਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਦੁਰਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਬਰਣਾ ਤੇ ਹਾਉ ਜੋ ਵਰ ਚਾਹੂ ਜੋ ਤੁਮ ਤੇ ਪਾਉ ਸੇਵਕ ਸੇ ਕਾ ਮਾਰੇ ਤਾਰਿਆ ਚੁੰਚੁੰ ਛਤਰ ਹਮਾਰੇ ਮਾਰਿਆ ਆਪ ਹੱਤ ਨੇ ਮੁਝੇ ਬਰਗੇ ਮਰਨ ਕਾਲ ਕਾ ਤਰਾਸ ਨਿਵਰਗੇ ਉਹ ਜੋ ਸਦਾ ਹਮਾਰੇ ਪਛਾਛਰੀ ਅਸ ਤੂ ਜੋ ਕਰੇ ਹੋਰ ਸ਼ਾ ਰਾਕ ਲਿਹੁ ਮੋਹ ਰਾਕਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ नीन बंदु दुष्टन के हंता तुम उपरि चतरदस कंता कालपय ब्रह्मा वपदरा कालपय शिव जो अवतरा कालपय करविष्ण प्रकाश शासकल काल का के अंतम सा जमन काल योगी शिव के हो भेदरज ब्रह्मा ज्योति हो जमन काल सब लोक द्वारा नमस्कार है ताहे हमारा जमन काल समजंत बनायो देव दया जशन उपजायो आदि अंत के अवतारा सोई गुरु ਉਸਮ ਜਿਉ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸੰਤਲ ਪ੍ਰਜਾ ਜਿਨੇ ਆਪ ਸਵਾਰੀ ਜਿਵਨ ਕਨ ਕੋ ਸਭ ਗੁਣ ਸੁਖ ਦੀ ਉਹ ਚਤਰਣ ਗੋਪਲ ਮੋ ਵਦ ਕੀਓ ਘਟ ਘਟ ਦੇ ਅੰਦਰ ਕੀ ਜਾਣਤ ਲੈ ਮੁਰੇ ਕੀ ਪੀਰ ਪਛਾਨ ਤ ਛਿਟੀ ਤੇ ਕੁੰਚਰੀ ਅਸਤੂਲਾ ਸਾ ਪਰ ਕਿਰਪਾ ਅਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਕੜ ਕੜ ਕੀ ਪੜ ਪੜ ਕੀ ਜਨ ਜਬੁਦ ਕਰਕ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੀ ਹੀ ਅਪਾਰਾ ਜਬ ਆ ਕਰਕ ਕਰ ਤੂੰ ਕਬ ਹੂੰ ਤੂੰ ਮੈਂ ਮਿਲਤ ਦੇ ਤਨ ਸਭ ਹੂੰ ਜੇ ਤੇ ਬਨਨ ਸ੍ਰਿਸ਼ਟ ਸਭ ਧਾਰੈ ਆਪੇ ਆਪਣੀ ਬੋਝ ਉਚਾਰੈ ਤੁਮ ਸਭਿ ਹਿਤੇ ਰਹਿਤ ਨਿਰਾਲਮ ਜਾਨਤ ਵੇਦ ਭੇਦ ਅਰੇ ਆਲਮ ਨਿਰੰਕਾਰ ਨਰਮਕਾਂ ਨਰੰਬਕਾਂ ਅਨਲੰਬੁ ਆਦਿ ਅਨੀਲੇ ਅਨਾਦਿ ਅ ਸੰਭ ਤਾ ਕਾ ਮੂੜ ਉਚਾਰਿਤ ਵੇਦਾਂ ਜਾ ਕੋ ਭੇਵ ਨਾ ਪਾਵਤ ਵੇਦਾਂ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਂ ਜੀਨਤ ਨਹਿ ਭੇਵ ਆਵੇ ਆਪਣੇ ਬਉਧਾ ਜੇਤੀ ਵਰਣਤ ਬਿਨ ਬਿਨ ਤੋ ਹੈ ਤੇ ਤੇ ਤੁਮਰਾ ਲਕਾ ਨ ਜਾਏ ਪਸਾਰਾ ਗਾਇਬ ਦਸ ਜਾ ਪ੍ਰਤਮ ਸੰਸਾਰਾ ਏ ਕੈ ਰੂਪ ਅਨੂਪ ਸਰੂਪ ਅਰੰਕ ਪਿਉਰਾਬ ਕਈ ਭੂਪਾ ਅੰਡਜ ਜੀ ਰਜ ਜੇ ਤਜ ਕੇ ਨੀ ਉਤਪੁਜ ਕਾਨ ਬਹੁ ਰਚ ਦੇਨੀ ਕੋਂਗ ਫੂਲ ਰਾਜਾ ਹੈ ਬੇਟਾ ਕੋਂਗ ਜਮਟ ਪਿਉ ਸੰਕਰੇ ਕੈਠਾ ਸਗਦੇ ਸ੍ਰਿਸ਼ਟਨ ਖਾਏ ਜੰਭ ਮਿਆਦ ਜੁਗਾ ਦਸ ਰੂਪ ਸੰਜंभ ਅਬਰਚਾ ਮੇਰੀ ਤੁਮ ਕਰੋ ਸਿੱਖਿ ਉਬਾਰ ਸਿਖ ਸੰਗਰੋ ਦੁਸ਼ਟ ਜੀ ਦੇ ਉਠਵਤੇ ਉਤਪਾਤਾ ਸਗਲ ਮਲੇ ਕਰੋ ਰਣ ਕਾਤਾ ਜੇ ਅਸਤੁ ਦਵ ਸ਼ਰਣੀ ਪਰੈ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਬਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਇਆ ਹੈ ਰਚਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਡਰੇ ਤਦ ਕਾਲਾ ਕਿਰਪਾ ਦ੍ਰਿਟ ਤੰਜਾਹਿ ਨਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰੇਦਰ ਦੇ ਕਰਮੋਂ ਸਭ ਹੋਈ ਡੁੱਟ ਜਾਸ਼ਮ ਸਕੇ ਨਾ ਕੋਈ ਇੱਕ ਵਾਰ ਜਿਨ ਤੁਮੇ ਸੰਭਾਰਾਂ ਕਾਲ ਪਾਸਤੇ ਤਾਹੀ ਉਭਾਰ ਜਿਨਰ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜ ਕੇ ਤੇ ਮੈਂ ਸ਼ਰਨ ਤੇ ਹਾਰੀ ਆਪ ਹੱਥ ਨੇ ਲੇਹੋ ਭਾਰੀ ਸਰਮਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਸਵਈਆ ਆਏ ਗਏ ਜਵਤੇ ਤੁਮਰੇ ਤਮ ਤੇ ਕੋ ਆਖ ਤਰੇ ਨਹੀਂ ਜਾਣਿਓ ਰਾਮ ਰੇਮ ਪੁਰਾਨ ਕੁਰਾਨ ਅਨੇਕ ਕਹੇ ਮੈਂ ਤੈਕ ਨਾ ਮਾਨਿਓ ਸਿਮਰਨ ਸ਼ਾਸਤਰ ਵੇਦ ਸਬੈ ਬਹੁ ਵੇਦ ਕਹੇ ਹਮ ਇਕ ਨਾ ਜਾਣਿਓ ਸ੍ਰੀ ਸੁਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਦੋਹੇ ਬਕਾਨਿਓ ਦੋਹਰਾ ਸਗਲ ਦਵਾਰ ਕੋ ਛਾੜਕੈ ਗਿਓ ਤੋਹਾਰੂ ਦਵਾਰ ਵਾਹਿ ਗਏ ਕੀ ਲਾਜ ਅਸ ਗੋਬਿੰਦਾਸ ਤੋਹਾਰ ਰਾਮ ਕਲੀ ਮਹੱਲਾ ਤੀਜਾ ਅਨੰਦ ਕੁੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਈ ਸਤਿਗੁਰ ਮੈਂ ਪਾਇਆ ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਦਾਈਆਂ ਰਾਗ ਰਤਨ ਪਰਵਾਰ ਪ੍ਰਿਆ ਸ਼ਬਦ ਗਾ ਬਣਾਈਆਂ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਅਨੰਦੋ ਆ ਸਤਿਗੁਰੂ ਮੈਂ ਪਾਇਆ ਈ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਨੂਕ ਸਾਬੇ ਸਾਰਣਾ ਅੰਗੇ ਕਾਰੋ ਕਦੇ ਤੇਰਾ ਕਾਲ ਜਿ ਸਵਾਰਣਾ ਸਭਨਾ ਗਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹੇ ਨਾਨਕ ਮਨ ਮੇਰੇ ਜਦਾ ਰਹੋ ਹਰ ਨਾਲੇ ਸਾਚੇ ਸਾਹਿਵਾ ਗਿਆਨ ਆਹੀ ਕਰਦੇ ਰੇ ਕਰਤਾ ਤੇਰੇ ਸਭ ਕੁਛ ਹੈ ਜਿਸਦੇ ਹੀ ਸੋ ਪਾਵੇ ਸਦਾ ਜਿਪਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੀ ਮਨ ਵਸਿਆ ਵਾਜੇ ਸ਼ਬਦ ਘਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚੇ ਨਾਮੇ ਆਧਾਰ ਮੇਰਾ ਜਿਨ ਭੁੱਖਾਂ ਸਭ ਗੁਵਾਈਆਂ ਕਰੇ ਸ਼ਾਂਤ ਸੁਖ ਮੰਨਿ ਆਏ ਵਸਿਆ ਜਿਨੇ ਚਾਂ ਸਭ ਤੋ ਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵੇਟ ਹੋ ਜਿਸ ਦੀਆਂ ਏ ਵਡਿਆਈਆਂ ਕਹੇ ਨਾਨਕ ਸੁਣੋ ਸੰਤੋ ਸ਼ਬਦ ਤਰੋਪੇ ਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੇ ਕਦਰ ਸੁਭਾਗੇ ਸ਼ਬਦਵਾਜੇ ਕਲਾ ਜਿਤ ਕਰਤਾ ਰਿਆ ਪੰਚ ਦੂਤਨ ਵਸ ਕੀਤੇ ਕਾਰ ਕੰਟਕ ਮਾਰਿਆ ਦੁਰ ਕਰਮ ਪਾ ਤੁਧ ਜਿੰਨ ਕੋ ਸੇ ਨਾਮ ਸਰਕੇ ਲਾਗੇ ਗਏ ਨਾਨਕ ਦਾ ਸੁਖ ਆਤਤ ਕਰਿਆ ਅਨਹਦਵਾਜੇ ਅਨੰਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ ਲੂਖ ਰੋਗ ਸੰਤਾ ਪੀ ਉਤਰੈ ਸੁਣੀ ਸੱਚੀ ਬਾਣੀ ਸੰਤ ਸਾਜਣ ਪੈ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਭਵਤ ਸਤ ਗੁਣ ਰਹਿ ਆਪਰ ਪੂਰੇ ਮਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਰ ਤੂਰੇ ਮੁੰਦਾਬਣੀ ਮਹੱਲਾ ਪੰਜਵਾ ਧਰਲ ਵਿੱਚ ਤਿੰਨ ਵਸਤੂ ਪੈਉ ਸਾ ਸੰਦੋਗ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪੈ ਉਹ ਜਿਸ ਕਾ ਸਭ ਸੇ ਆਧਾਰੂ ਇਹ ਗੋਗਾ ਬੇ ਗੋ ਪੁੰਛੇ ਤਿਸ ਕਾ ਹੋਏ ਉਦਾਰੋ ਇਹ ਵਸਤ ਜੀ ਨਾ ਜਾਈ ਨਿਤ ਨਿਤਰਾ ਕੁਦਾਰੋ ਤਮ ਸੰਸਾਰ ਚੜਨ ਲਗਤ ਰਿਹਾ ਸੋ ਨਾਨਕ ਬ੍ਰਹਮ ਪ੍ਰਸਰੋ ਸ਼ਲੋਕ ਮਹੱਲਾ ਪੰਜਵਾ ਤੇਰਾ ਕੀਤਾ ਜਾਂ ਤੋ ਨਾਹੀ ਮੈਨੂੰ ਜੋ ਕੀ ਤੋਈ ਮੈਂ ਨਿਰਗੁਣਿਆਰੇ ਗੋ ਗੁਣ ਨਾਹੀ ਆਪੇ ਤਰਸਿ ਬਿ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਿਗੁਰੂ ਸੱਜਣ ਮਿਲੇ ਆਨੰਦ ਨਾਮ ਮਿਲੇ ਤਾਂ ਜੀਵਾਂ ਧਨ ਮਨ ਥੀਵੇ ਹਰਿਆ ਪੌੜੀ ਤਤੈ ਦੂਸਮਰਤ ਜਿਥੈ ਗੁਇ ਨਾਹੀ ਉਥੇ ਤੇਰੀ ਰਖ ਅਗਨੀ ਉਦਰ ਮਹੈ ਸੁਣ ਕੇ ਜਮ ਕੇ ਦੂਤ ਨਾਏ ਤ੍ਰੇਛੜ ਜਾਹੇ ਓ ਜਲ ਵਿਕਮਿਆ ਸਗਾ ਹੋ ਗੁਰ ਸ਼ਬਦੀ ਪਾਰ ਪਾਹੈ ਜਿਨ ਕੋ ਲਗੀ ਪਿਆਸ ਅਮਰ ਸਈ ਗਾਹੈ ਗਲ ਮੇ ਹੋ ਗੁਣ ਗੁਣ ਗੋਬਿੰਦ ਗਾਹੈ ਸਭ ਜੀ ਨੂੰ ਕਿਰਪਾਲ ਸੰਭਾਲੇ ਜਾਹੀ ਜਾਹੀ ਮਿਰਤਾ ਕੋਈ ਨਾ ਜਾਏ ਜੀ ਆਵੈ ਤੁਧਿਆ ਸਲੋਕ ਮਹਲਾ ਪੰਿਵਾਨ ਤਰ ਗੁਰਿਆਰਾਦਨਾ ਜੀਵਾ ਜਪ ਗੁਰਨਾਉ ਨਿਤਿ ਸਤਗੁਰੂ ਪੇਖਣਾ ਸਰਮਣੀ ਸੁਨਾ ਗੁਰਨਾਉ ਸਤਗੁਰੁ ਸੇ ਤੀਰਤਿਆ ਦਰਗਹਿ ਪਾਇ ਠਾਉ ਕਉ ਨਾਨਕ ਕਿਰਪਾ ਕਰੈ ਜਿਸ ਨੂੰ ਇਹ ਵਤ ਦੇ ਜਗ ਮੇ ਉਤਮ ਕਾਢੀਐ ਵਿਰਲੇ ਕਈ ਕਈ ਮਹਿਲਾ ਪੰਜਵਾ ਰਖੇ ਰਖਣਾ ਹਾਰਿ ਆਪ ਬਾਰੀਆਂ ਨ ਗੁਰ ਕੀ ਪੈਰੀ ਪਾਏ ਕਾਜ ਸੁਵਾਰੀਆਂ ਹੋ ਆਪ ਦੇ ਆਲ ਮਨੂ ਨਾ ਵਿਸਾਰੀਆਂ ਸਾਧ ਜਨਾਂ ਕੇ ਸੰਗ ਪਵ ਜਲ ਧਾਰੀਆਂ ਸਾਖਤ ਨਿੰਦਕ ਦੁਸ਼ਟ ਖਿਨ ਮਾਹੇ ਵਿਦਾਰੀਆਂ ਤੇ ਸਾਹਿਬ ਕੀ ਟੇਗ ਨਾਨਕ ਮੰਨੇ ਮਾਹੇ ਜਿਸਮਰ ਸੁਖ ਹੋਇ ਸਗਲੇ ਦੂਜਾ ਹੈ ਤੇ ਸਾਹਿਬ ਕੀ ਦੇਗ ਨਾਨਕ ਮਨਿ ਮਹ ਹੈ ਜਿਸ ਮਰ ਸੁਖ ਹੋਏ ਸਗਲੇ ਦੂਜਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ